ਕੁਲਵਿੰਦਰ ਕੁਮਾਰ ਹੁੰਦਲ ਜਿੰਦਾਬਾਦ। ਜਿੰਦਾਬਾਦ। ਐਮਸੀ ਹੁੰਦਲ ਸਾਹਿਬ, ਜਿਹੜੇ ਕਿ ਆਮ ਆਦਮੀ ਪਾਰਟੀ ਦੇ, ਪਹੁੰਚ ਚੁੱਕੇ ਨੇ ਸਮਰਥਕਾਂ ਨੂੰ ਲੈ ਕੇ, ਜਿੱਥੇ ਪੱਟਾ ਸਾਰਾ ਕਾਲਜ ਤੱਕ ਤੁਸੀਂ ਦੇਖ ਰਹੇ ਹੋ। ਡਾਕਟਰ ਰਾਜ ਕੁਮਾਰ ਚੱਬੇਵਾਲ ਜੀ ਦੇ ਹੱਕ ਦੇ ਸ਼ੁਰੂ ਹੋ ਚੁੱਕੇ ਨੇ, ਜਿੱਥੇ ਕਿ 33000 ਵੋਟਾਂ ਤੋਂ ਡਾਕਟਰ ਰਾਜ ਕੁਮਾਰ ਚੱਬੇਵਾਲ ਅੱਗੇ ਚੱਲ ਰਹੇ ਨੇ ਇਸ ਵਕਤ।
ਰਾਜ ਕੁਮਾਰ ਚੱਬੇਵਾਲ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਘਰ ਘਰ ਚੋਂ ਆਈ ਆਵਾਜ਼।
ਇਸ ਵਾਰ ਵੀ ਡਾਕਟਰ ਰਾਜ।
ਘਰ ਘਰ ਚੋਂ ਆਈ ਆਵਾਜ਼।
ਇਸ ਵਾਰ ਵੀ ਡਾਕਟਰ ਰਾਜ।
ਘਰ ਘਰ ਚੋਂ ਆਈ ਆਵਾਜ਼।
ਇਸ ਵਾਰ ਵੀ ਡਾਕਟਰ ਰਾਜ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਰਾਜ ਕੁਮਾਰ ਜਿੰਦਾਬਾਦ। ਰਾਜ ਕੁਮਾਰ ਜਿੰਦਾਬਾਦ।
ਜਿੰਦਾਬਾਦ। ਰਾਜ ਕੁਮਾਰ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਰਾਜ ਕੁਮਾਰ ਜਿੰਦਾਬਾਦ। ਇਨਕਲਾਬ ਜਿੰਦਾਬਾਦ।
ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਹੁਸ਼ਿਆਰਪੁਰ ਲਾਈਵ ਚੈਨਲ ਦੇ ਜ਼ਰੀਏ ਤੁਸੀਂ।
ਜਿੱਥੇ ਡਾਕਟਰ ਰਾਜ ਕੁਮਾਰ ਆਪਣੀ ਜਿੱਤ
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਅਮਰਿੰਦਰ ਸਿੰਘ ਸੰਧੂ ਜਿੰਦਾਬਾਦ। ਡਾਕਟਰ ਰਾਜ ਕੁਮਾਰ ਚੱਬੇਵਾਲ ਜਿੰਦਾਬਾਦ। ਘਰ ਘਰ ਚੋਂ ਆਈ ਆਵਾਜ਼।
ਇਸ ਵਾਰ ਵੀ ਡਾਕਟਰ ਰਾਜ।
ਲੀਡ ਕਰ ਗਏ ਆ। ਡਾਕਟਰ ਰਾਜ ਕੁਮਾਰ ਚੱਬੇਵਾਲ ਜਿੱਤ ਵੱਲ ਵਧ ਰਹੇ ਆ, 29,000 ਦੀ ਲੀਡ ਕਰ ਰਹੇ ਆ। ਆਓ ਆਪਣਾ ਜੋਸ਼। ਤੁਹਾਡਾ ਆਪਣਾ ਹੈ ਕੁਲਵੰਤ ਸਿੰਘ ਸਿੱਧੂ।
ਜੀ, ਮੁਬਾਰਕਾਂ ਸਾਰਿਆਂ ਨੂੰ ਬਹੁਤ ਬਹੁਤ, ਵੀਰਾਂ ਨੂੰ, ਸਾਰਿਆਂ ਨੂੰ ਬਹੁਤ ਮੁਬਾਰਕਾਂ ਜੀ। ਬਹੁਤ ਖੁਸ਼ੀ ਦੀ ਗੱਲ ਹੈ।
ਸੰਧੂ ਸਾਹਿਬ।
ਪਰਮ ਪਿਤਾ ਪਰਮਾਤਮਾ ਦੀ ਬੜੀ ਅਪਾਰ ਕਿਰਪਾ ਹੋਈ ਆ। ਡਾਕਟਰ ਰਾਜਕੁਮਾਰ ਜੀ ਚੱਬੇਵਾਲ ਜੋ ਇੱਕ ਵੱਡੀ ਲੀਡ ਦੇ ਨਾਲ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਜਿੱਤ ਦਰਜ ਕਰਨ ਜਾ ਰਹੇ ਆ। ਪਹਿਲਾਂ ਤਾਂ ਸਾਰੇ ਹੀ ਜੋ ਸਾਡੇ ਵਰਕਰ, ਵਲੰਟੀਅਰ ਵੀਰ, ਜਿਹੜੀ ਸਾਡੇ ਪਾਰਟੀ ਦੀ ਰੀੜ੍ਹ ਦੀ ਹੱਡੀ ਹਲਕਾ ਚੱਬੇਵਾਲ ਤੋਂ ਔਰ ਸਾਡੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ, ਪਹਿਲਾਂ ਤਾਂ ਇਹ ਸਾਰੇ ਵਧਾਈ ਦੇ ਪਾਤਰ ਆ। ਇਹਨਾਂ ਦੇ ਜੋਸ਼ ਦੇ ਨਾਲ ਅੱਜ ਅਸੀਂ ਦੇਖ ਰਹੇ ਹਾਂ ਕਿ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਵੱਡੀ ਲੀਡ ਦੇ ਵੱਲ ਵਧ ਰਹੇ ਆ। ਔਰ ਮੈਂ ਤਾਂ ਸਾਰੇ ਹੀ ਲੋਕ ਸਭਾ ਹੁਸ਼ਿਆਰਪੁਰ ਦੇ ਦਾ ਤਹਿ ਦਿਲੋਂ ਧੰਨਵਾਦ ਨੇ ਦੀ ਆਵਾਜ਼ ਨੂੰ ਪਛਾਣਿਆ ਔਰ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਤੇ ਮੋਹਰ ਲਾਈ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਨੂੰ ਵੋਟ ਪਾਈ ਆ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਵੋਟ ਪਾ ਕੇ ਅੱਜ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਵੱਡੀ ਲੀਡ ਤੇ ਜਿਤਾਇਆ।
ਮੈਂ ਇੱਥੇ ਆ ਗਿਆ, ਇੱਥੇ ਹੀ ਆ ਗਿਆ। ਆਹੋ।